ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਤੇ ਆਜੋ ਬਾਈ ਜੀ, ਆਪਾਂ ਅੱਜ ਇੱਕ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏ ਆ ਪਿੰਡ ਛੱਤਿਆਣੇ ਤੋਂ। ਤੇ ਇਹ ਜੋ ਪਿੰਡ ਛੱਤਿਆਣੇ ਹੈ ਉਹਦੇ ਥਰੂ ਹੈ, ਉਹਦੀ ਆਪਾਂ ਇੱਕ ਉਹ ਬਣਾ ਰਹੇ ਆ, ਠੀਕ ਹੈ। ਇੱਕ ਆਪਣੀਆਂ ਮਾਤਾਵਾਂ ਇੱਥੇ ਬੈਠੀਆਂ ਜਿਹੜੀਆਂ, ਠੀਕ ਹੈ, ਇਹਨਾਂ ਦੀਆਂ ਜੋ ਦੁੱਖ ਤਕਲੀਫ ਪਿੰਡ ਛੱਤਿਆਣੇ ਦੀਆਂ, ਠੀਕ, ਉਹਨਾਂ ਬਾਰੇ ਜੋ ਆਪਾਂ ਇੱਕ ਗੱਲਬਾਤ ਕਰਦੇ ਹਾਂ, ਠੀਕ ਹੈ। ਪਹਿਲਾਂ ਤਾਂ ਆਪਣੇ ਬਾਰੇ ਆਪਣਾ ਕੀ ਤਕਲੀਫ ਆ ਤੁਹਾਡੀ ਆਉਣੀ ਜੀ?
ਹਾਂਜੀ, ਸਾਡੇ ਇੱਕ ਝੋਟੀ ਸੀਗੀ, ਅਸੀਂ ਗੱਗੇ ਨੂੰ ਦਿੱਤੀ ਸੀ ਬਿਹਾਰੇ ਤੇ।
ਹਾਂਜੀ।
ਉਹਨੇ ਮੇਰੇ ਘਰ ਵਾਲੇ ਨੇ ਦਿੱਤੀ ਸੀ ਵੀ ਉਹ ਆਵੇ ਵੀ ਅਹ ਮੈਂ ਉਹਨੂੰ ਅੱਧ ਤੇ ਦਿੱਤੀ ਸੀ, ਉਹਨੂੰ ਆਖਿਆ ਵੀ ਉਹ ਤੇ ਮਰ ਹੋ ਗਈ ਉਦੋਂ ਪੈਸੇ ਦੇ ਕਰ।
ਹਾਂ।
ਉਹ ਮੇਰੇ ਘਰ ਮਾਰ ਹੋ ਗਈ, ਬਾਅਦ ਹੋ ਗਈ, ਬਾਅਦ ਚ ਮੈਂ ਪੁੱਛਿਆਗਾ ਤਿੰਨ ਸਾਲਾਂ ਬਾਅਦ ਉਹਨੂੰ ਪੁੱਛਿਆ, ਉਹ ਨਹੀਂ ਦਿੱਤਾ ਮੇਰੀ ਬੇ
ਪੰਚਾਇਤ ਕੀ ਹੈ?
ਪੰਚਾਇਤ ਦਾ ਫੈਸਲਾ ਸੀ ਕਿ ਉਹ ਤੋਂ ਆਪਿਆ ਮਨ ਸੀਗਾ, ਆਂਦਾ ਸੀ ਮੈਂ ਦੇ ਤੇ ਪੰਚਾਇਤ ਨਿਰਾਸ਼ਾ ਲਿਆ ਸੀ ਅਸੀਂ ਦੇ ਧਰਮ ਨਾ ਪਾਵਾਂ ਸੱਕਰ ਦਾ ਕਸੀ ਸਿੰਘੀ ਨੂੰ ਕਿੰਨਾ ਚਿਰ ਮਹੀਨਾ ਹੋ ਗਿਆ ਅੱਜ ਸਾਨੂੰ ਨਹੀਂ ਕਿਸੇ ਸਾਨੂੰ
ਠੀਕ ਹੈ। ਤੈਨੂੰ ਹੂੰ। ਅੱਛਾ। ਠੀਕ ਠੀਕ ਹੈ ਵੀ ਜਿੱਦਾਂ ਦੇ ਵਾਂ ਦੀ ਜਾਂ ਤੁਹਾਡੇ ਤੋਂ ਕੋਈ ਤਾਂ।
ਸਾਨੂੰ ਨਾ ਨੂੰ ਲਾਈ ਜਾਂਦੇ ਸਾਨੂੰ ਹਾਂ ਜਾਂਦੇ ਨੂੰ ਕਰਾਰ ਜਾਂਦੇ ਤਾਂ ਲਾਰੇ ਗੱਡਾ ਹੁਣ ਪੰਚਾਇਤ ਲਾਈ।
ਅੱਛਾ। ਅੱਛਾ, ਪੰਚਾਇਤ ਸਾਨੂੰ ਇਸ ਦੀ ਅਫਸਰ ਨਹੀਂ ਵੀ ਕੀ ਵਾਕਿਆ ਹੈ ਜਾਂ ਨਹੀਂ?
ਨਾ ਆਦਾ ਜੀ ਅਸਲਾ ਇੱਕ ਪੰਚਾਇਤ ਅਸੀਂ ਬੰਮਲੇ ਸਾਡੇ ਕੰਮ ਕਰਨਗੇ ਅਜੇ ਇੱਕ ਤਾਂ ਮੰਨਦੇ ਕੋਈ ਨਹੀਂ ਮੰਨਦਾ।
ਠੀਕ। ਵਿੱਚ ਕੋਈ ਪੈਤੀ ਵੀ ਨਹੀਂ ਕਿ ਜੇ ਮਨ ਪੰਜ ਦੀ ਗੱਲ ਹੈ ਵੀ ਸਰਕਾਰ ਰੰਦੀ ਤੇ ਲੋਕ ਹੁੰਦਾ ਜਾਂ ਹੀ ਫਾਇਦਾ ਸੱਟ ਉਹਦਾ ਰੁਪਿਆ ਜਿਹੜਾ ਦਾ ਬਾਪੂ ਵੀ ਦੇ ਕਿਸੇ।
ਨਹੀਂ, ਸਾਡੀ ਸੁਣਵਾਈ ਜੀ ਮੋਤਬਰ। ਹਾਂਜੀ ਹਾਂਜੀ। ਹਾਂ ਹਾਂਜੀ। ਸਹੀ।
ਰੌਲੇ ਸਾਡਾ ਨਾਂ ਸੀ ਘਰਾਂ ਉਹਨੂੰ ਉਹਨੂੰ ਭੇਜ ਕੇ ਲੈ ਬੰਦਾ ਥਾਂ ਨਾ ਕਰਾ ਸਾਨੂੰ ਹੋ ਗਿਆ।
ਹਾਂ। ਹੂੰ।
ਮੈਂ ਬੁੜੀ ਹੈਗੀ ਮੇਰੀ ਕਹਿੰਦੀ ਵੀ ਮੈਂ ਬਹੁੀਆਂ ਤੇ ਮੇਰੀ ਜੀ ਪਿੰਡ ਚ ਪੰਚਾਇਤਾਂ ਵੀ ਕਰ ਲਈਆਂ, ਸਾ ਕਰ ਲਿਆ ਇਹ ਵੀ ਦੇ ਹੱਕ ਪੰਜਾਹ ਦਾ ਕਿਸੇ ਨੂੰ ਵੀ ਕਿਸੇ ਨੂੰ ਪੁੱਛਦੇ ਤਾਂ ਵੀ ਤੇਰਾ ਮਕਾਉਨੇ ਆ ਲਾਲਚ ਦੇ। ਮੈਂ ਮੇਰਾ ਆਪਣੇ ਜੇ ਮੈਂ ਸਰਪੰਚ ਕੋਲ ਜਾਂਦੀ ਐ ਆਖਦਾ ਸਾਥੋਂ ਤੇਰਾ ਮੁੱਕ ਤੇ ਬੰਬਾ ਨੇ ਸਾਥ ਮੁੱਕਦਾ ਰੌਲਾ ਮੈਂ ਕਰਕੇ ਭਾਈ ਇੱਥੇ ਚੁੱਪ ਆ ਜਾਂਦਾ।
ਹੂੰ। ਫਿਰ ਉਹਨਾਂ ਨੂੰ ਕਹਿ ਕਹਿ ਦਿਓ ਸਰਪੰਚ ਨੂੰ ਵੀ ਠੀਕ ਸਰਪੰਚ ਬੜਿਆ ਸੀ।
ਹਾਂ, ਕੱਲ ਵੀ ਜਦੋਂ ਵੀ ਸਾਡਾ ਹੱਲ ਹੋਈ ਕਹਿੰਦਾ ਕਿ ਉਹ ਹੜੂ ਟੱਟ ਕੇ ਭਾਈ ਕਿ ਮੈਂ ਕਿਹਾ ਵੀ ਦੁੱਖ ਤੈਨੂੰ ਪਤਾ ਹੀ ਵੀ ਭਾਈ ਮੇਰਾ ਦੁੱਖ ਨੂੰ ਸਾਡਾ ਹੱਲ ਹੋਈ ਦੋ ਸਾਨੂੰ ਘਰ ਨੂੰ ਸਾਡਾ ਪਿਆ ਤੇ ਹੁਣ ਕਰਾਂਗੇ ਫਿਰ ਜਦੋਂ ਕੋਈ ਕੀ ਕਰੀਏ ਕਰੀਏ ਜਦੋਂ ਤੁਹਾਡੇ ਕੋਈ ਬਾਹਰ ਲੈ ਕੇ ਆਉਂਦੇ ਆ ਵੀ ਬੰਦੇ ਨੂੰ ਸਾਤਾ ਕੁਛ ਗੱਲ ਭਾਈ ਕਿਉਂ ਲੜਦਾ ਉਹ ਲੜਦਾ ਕਿਉਂ ਸੇ ਇਹ ਸੂਰਾ ਸੂਰਾ ਸਾਨੂੰ ਵੀ ਸੱਚੀ ਝੂਠੀ ਕੋਈ ਨਹੀਂ ਆਦੀ ਪੰਚਾਇਤ ਸਾਡੀ।
ਹਾਂ। ਇਹ ਵੀ ਬੰਦ। ਹੂੰ। ਹਾਂ ਵੀ ਭਾਈ ਵੀ ਤੁਸੀਂ ਉਹਨਾਂ ਨਾਲ ਲੜਦਾ, ਉਹਨਾਂ ਦਾ ਥਾਂ ਨਹੀਂ ਬੰਦ ਕਰ। ਹਾਂ।
ਸਾਡੇ ਪਿੰਡ ਦੀ ਪੰਚਾਇਤ ਜਮਾ ਨਹੀਂ ਪਈ, ਪੰਚਾਇਤਾਂ ਕਰ ਕਰ ਥੱਕ ਗਏ ਅਸੀਂ ਤਾਂ ਚੁੱਪ ਕਰਕੇ ਘਰੇ ਬਹਿ ਗਏ। ਹੁਣ ਅਸੀਂ ਸਾਡਾ ਕੋਈ ਹੱਲ ਨਹੀਂ ਹੁੰਦਾ ਵੀ ਸਾਨੂੰ ਕੋਈ ਬੰਦਾ ਲਾਉਣਾ ਚਾਹੀਦਾ ਭਾਈ ਇੱਥੇ ਕੋਈ ਸਾਡਾ ਦੁੱਖ ਸੁਣਨ ਵਾਲਾ।
ਅੱਛਾ। ਠੀਕ ਹੈ।
ਪੰਚਾਇਤ ਅਸੀਂ ਤਾਂ ਸਰਕਾਰ ਨੂੰ ਆਖਦੇ ਹਾਂ, ਸਾਰਿਆਂ ਨੂੰ ਆਖਦੇ ਹਾਂ।
ਤੇ ਜਿਵੇਂ ਹੁਣ ਮੰਨ ਕੇ ਚੱਲ ਨੰਬਰਦਾਰ ਹੈ ਪਿੰਡ 'ਚ, ਠੀਕ ਹੈ, ਤੇ ਨੰਬਰਦਾਰ ਆਪਣੇ ਜਿਵੇਂ ਵੀ ਚਲੋ ਰਜਿਸਟਰੀ ਜਾਂ ਕੁਛ ਵੀ ਹੈ, ਠੀਕ ਹੈ, ਕਰਾਉਣੇ ਆਪਾਂ, ਠੀਕ ਹੈ, ਨੰਬਰਦਾਰ ਦੀ ਸ਼ਨਾਖਤ ਪਵਾਉਣੀ ਹੋਵੇ ਤੇ ਨੰਬਰਦਾਰ ਆਪਣੇ ਪਿੰਡ 'ਚ ਰਹਿੰਦੇ ਆ?
ਕੁਛ ਕਰਾਉਣਾ ਅਸੀਂ ਹਾਂ। ਭਾਵੇਂ ਲੋੜ ਪੈ ਜੇ, ਸਾਨੂੰ ਲੋੜ ਪੈ ਜੇ। ਕੋਈ ਨਹੀਂ ਨਹੀਂ ਦੀਂਦਾ ਇੱਥੇ ਸਾਨੂੰ ਤਾਂ ਨਾ ਕੋਈ ਜਾਂਦਾ। ਪਹਿਲਾਂ ਸਾਡੇ ਪੈਸੇ ਅਸੀਂ ਕਿੱਥੋਂ ਪੈਸੇ ਦੇਈਏ, ਕਿਸੇ ਆਟੇ ਤੇ ਬੈਠੇ ਅਸੀਂ।
ਠੀਕ ਹੈ। ਹਾਂ।
ਸਾਡਾ ਕੋਈ ਨਹੀਂ ਇੱਥੇ ਬਈ, ਸਾਡੀ ਕੋਈ ਨਹੀਂ ਸੁਣਦਾ, ਅਸੀਂ ਚੁੱਪ ਕਰਕੇ ਅੰਦਰ ਵੜ ਕੇ ਬਹਿ ਗਏ। ਹੁਣ ਸਾਡਾ ਕੋਈ ਹੱਲ ਨਹੀਂ, ਅਸੀਂ ਤਾਂ ਮਰਿਆ ਤੋਂ ਵੱਧ ਪਏ ਹੈਗੇ। ਸਾਡੇ ਪਾਸ ਵੀ ਛੱਤੜ ਕੋਈ ਬੰਦਾ ਹੀ ਨਹੀਂਗਾ, ਸਾਨੂੰ ਬੰਦਾ ਲਾਉਣਾ ਚਾਹੀਦਾ ਕੋਈ ਇੱਥੇ।
ਠੀਕ ਹੈ। ਤੇ
ਬਹੁਤ ਦੁਖੀ ਹਾਂ ਅਸੀਂ ਤਾਂ, ਸਾਡਾ ਦੁੱਖ ਸੁਣਨ ਵਾਲਾ ਕੋਈ ਨਹੀਂ, ਨਾ ਕੋਈ ਸੁਣਦਾ। ਸਰਪੰਚਾਂ ਨੇ ਵੋਟਾਂ ਲੈ ਲਈਆਂ ਸਾਰਿਆਂ ਨੇ, ਉਹਨਾਂ ਨੇ ਵੀ ਲੈ ਲਈਆਂ, ਉਹਨਾਂ ਨੇ ਲੈ ਲਈਆਂ, ਵਿੱਚ ਭੜੋ ਲਿਆ ਸਾਰਾ।
ਹੁਣ ਬੋਲ।
ਅਸੀਂ ਜਦੋਂ ਵੋਟਾਂ ਪਾਈਆਂ, ਅਸੀਂ ਝਾੜੂ ਵਾਲੇ ਨੂੰ ਪਾਈਆਂ ਨੇ, ਪਾਤੀਆਂ ਸਾਰਿਆਂ ਨੇ ਭਾਈ ਦੇ ਸਾਹਮਣੇ। ਸਭ ਤਾਂ ਸਾਡੀ ਗੱਲ ਆਖਦਾ ਜਾਓ ਝਾੜੂ ਉੱਧਰ। ਕੱਲ੍ਹ ਵੀ ਮੈਂ ਗਈ ਸੀ ਤੜਕੇ, ਮੈਂ ਕਿਹਾ ਗੱਪ ਮਾਰਾਂ ਕਿ ਸਾਡਾ ਭਾਈ ਕੋਈ ਹੱਲ ਕਰੋ। ਆਦਾ ਕਿ ਸਾਥੋਂ ਨੀ ਤੁਹਾਡਾ ਹੱਲ ਹੁੰਦਾ ਗਾ ਭਾਈ, ਜਿਵੇਂ ਹੁੰਦਾ ਕਰ ਲਓ, ਬਰਾ ਕੇ ਕਰ ਲਓ, ਢਾਹ ਕੇ ਕਰ ਲਓ। ਅਸੀਂ ਕੀ ਕਰ ਸਕਦੇ ਹਾਂ ਬੁੜੀਆਂ?
ਸਹੀ ਗੱਲ ਹੈ, ਜੇਕਰ ਬੰਦੇ ਨਹੀਂ ਕੁਛ ਕਰ ਸਕਦੇ ਤੇ ਬੁੜੀਆਂ ਕੀ ਕਰਨਗੀਆਂ ਫਿਰ?
ਬੰਦੇ ਨਹੀਂ ਕਰ ਸਕਦੇ।
ਬੁੜੀਆਂ ਤਾਂ ਫਿਰ।
ਸਾਡੇ ਬੰਦੇ ਹੈ ਨਹੀਂ ਸਿਰ ਤੇ। ਮੇਰਾ ਬੁ- ਬੁੜਾ ਤਾਂ ਅੰਧਾ ਮੂਰਾ, ਉਹ ਤਾਂ ਦੀਂਹਦਾ ਨਹੀਂ, ਪਾਲਦਾ ਨਹੀਂ, ਬੋਲਾ ਹੈਗਾ, ਤੇ ਉਹਨੂੰ ਵੇਚਣੇ ਕਿਸੇ ਨੇ ਥਾਂ ਨਾ ਕਰਾ ਲਿਆ।
ਹੂੰ।
ਮੈਨੂੰ ਦੋ ਸਾਲ ਹੋ ਗਏ ਭੌਂਕਦੇ ਫਿਰਦੇ ਨੂੰ, ਕੱਖ ਨਹੀਂ ਰਿਹਾ ਸਾਡੇ ਸਿਰ ਤੇ, ਚੁੰਨੀ ਸਾਡੇ ਆਟਾ ਨਹੀਂ ਕਰੇ ਮੁੱਕਦਾ ਕੋਈ। ਤੇ ਸਰਪੰਚ ਵੀ ਸਾਡੀ ਕੋਈ ਗੱਲ ਨਹੀਂ ਸੁਣਦਾ ਗਾ। ਵੀਹ ਵਾਰੀ ਜਾਏ ਸੀ ਉਹਦੇ ਕੋਲੇ, ਆਖਦੇ ਤੁਹਾਡਾ ਨਹੀਂ ਮੁੱਕਦਾ, ਤੁਹਾਡਾ ਨਹੀਂ ਮੁੱਕਦਾ।
ਠੀਕ ਹੈ।
ਮੁਕਾਊ ਕੌਣ ਫਿਰ? ਵੋਟਾਂ ਵੇਲੇ ਕੋਈ ਮੈਂ ਤਾਂ
ਹਾਂ, ਵੀ ਫਿਰ ਸਰਪੰਚ ਹੀ ਮੁਕਾਉਂਦਾ, ਤੂੰ ਨਾਮ ਸਰਪੰਚ ਅਕਸਰ ਬਣਿਆ ਹੈ, ਠੀਕ ਹੈ।
ਹਾਂ, ਉਹ ਸੱਦੇ।
ਉਹਨੂੰ ਕੋਈ ਆਮ ਆਦਮੀ ਪਾਰਟੀ ਦਾ ਨਹੀਂ, ਕੋਈ ਅਕਾਲੀ ਦਲ ਦਾ ਨਹੀਂ, ਕੋਈ ਕਾਂਗਰਸੀ ਨਹੀਂ, ਸਾਂਝਾ ਹੁੰਦਾ, ਠੀਕ ਹੈ।
ਜਦੋਂ ਬਣਾਇਆ ਵੋਟਾਂ ਪਾ ਵੋਟਾਂ ਪਾਈਆਂ,
ਅਤੇ ਉਹ ਤਾਂ ਕਾਂਗਰਸ 'ਤੇ ਤੁਲਿਆ ਆਉਂਦਾ ਵੀ ਮੈਂ ਤਾਂ ਕਾਂਗਰਸੀ ਹੈਗਾ।
ਮੈਂ ਤਾਂ ਉਹਦਾ ਕੰਮ ਕਰਨਾ। ਵੋਟਾਂ ਪਾਈਆਂ ਸੀ ਤੇ ਭਾਈ ਫਿਰ ਸਾਡੇ ਕੰਮ ਵੀ ਕਰਨਗੇ।
ਹੂੰ। ਹਾਂ,
ਸਾਨੂੰ ਕੋਈ ਜਵਾਬ ਦਿੰਦੇ ਫਿਰ? ਜੇ ਮੇਰੇ ਜੇ ਕਸੂਰ, ਸਾਨੂੰ ਵੀ ਸੱਦ ਕੇ ਛਿੱਤਰ ਮਾਰਨ। ਜੇ ਕਸੂਰ ਆ, ਉਹਨੂੰ ਸੱਦ ਤਾਂ ਸਕਦੇ ਆ, ਕੋਈ ਨਹੀਂ ਸੱਦਦਾ।
ਸਹੀ ਗੱਲ ਆ।
ਹਾਂ, ਅਸੀਂ ਤਾਂ ਦੁਖੀ ਹਾਂ ਬਹੁਤ ਵੀ ਸਾਨੂੰ ਕੋਈ ਬੰਦਾ ਚਾਹੀਦਾ ਕੋਈ ਸਾਡੇ ਦੁੱਖ ਸੁਣਨ ਵਾਲਾ। ਸਾਡੇ ਬੁੜੀਆਂ ਦਾ ਕੋਈ ਦੁੱਖ ਨਹੀਂ ਸੁਣਦਾ ਇੱਥੇ, ਬਹੁਤ ਬੁੜੀਆਂ ਅਸੀਂ ਦੁਖੀ ਬੈਠੀਆਂ।
ਅਤੇ ਲਓ ਜੀ ਬਾਈ, ਜਿਹੜੀ ਆ ਤੁਸੀਂ ਠੀਕ ਆ, ਅੱਜ ਆਪਾਂ ਉਹ ਬਣਾਈ, ਵੱਧ ਤੋਂ ਵੱਧ ਕਮੈਂਟ ਕਰਿਓ, ਐਮ ਐਲ ਏ ਸਾਹਿਬ ਦੀਪ ਸਿੰਘ ਡਿੰਪੀ ਢਿੱਲੋਂ ਪਹੁੰਚਾਵਾਂਗੇ, ਠੀਕ ਹੈ। ਅਤੇ ਮੁੱਖ ਮੰਤਰੀ ਸਾਹਿਬ ਤੱਕ ਵੀ ਆਪਾਂ ਇਹ ਵੀਡੀਓ ਜਿਹੜੀ ਹੈ ਸ਼ੇਅਰ ਕਰਾਂਗੇ, ਠੀਕ ਹੈ, ਕਿਉਂਕਿ ਮੁੱਖ ਮੰਤਰੀ ਸਾਹਿਬ ਨੂੰ ਵੀ ਪਤਾ ਲੱਗ ਜੇ ਵੀ ਪਿੰਡ ਛੱਤਿਆਣੇ 'ਚ ਹੈ ਜੋ ਪੰਚਾਇਤ ਬਣੀ। ਜੇ ਮੰਨ ਕੇ ਚੱਲੋ ਵੀ ਜਿਵੇਂ ਕਿ ਸਰਪੰਚ ਅਕਸਰ ਪਿੰਡ ਦਾ ਮੋਹਤਬਾਰ ਹੁੰਦਾ, ਠੀਕ ਹੈ। ਜਦੋਂ ਸਰਪੰਚ ਤੋਂ ਫੈਸਲੇ ਹੀ ਨਹੀਂ ਨਿਬੜਦੇ ਤਾਂ ਮੰਨ ਕੇ ਚੱਲੋ ਵੀ ਉਹਨਾਂ ਨੂੰ ਕੁਛ ਸੋਚਣਾ ਚਾਹੀਦਾ, ਠੀਕ ਹੈ। ਉਹ ਸਰਕਾਰ ਸੋਚੇ ਉਹਦੇ ਬਾਰੇ ਵੀ ਕੀ ਕਰਨਾ ਕੀ ਨਹੀਂ, ਠੀਕ ਹੈ। ਇਹਨਾਂ ਦੇ ਮਸਲੇ ਆ ਜਿਹੜੇ ਮਤਾਂ ਦੇ, ਇਸੇ ਕਰਕੇ ਆਪਾਂ ਵੀਡੀਓ ਪਾਈ ਹੈ, ਠੀਕ ਹੈ, ਵੀ ਇਹਨਾਂ ਦੇ ਮਸਲੇ ਹੱਲ ਹੋ ਸਕਣ। ਹੁਣ ਪੰਚਾਇਤ ਪਿੰਡ ਦੀ ਛੱਤਿਆਣੇ ਦੇ ਸਰਪੰਚ ਤੋਂ ਤਾਂ ਫੈਸਲੇ ਨਹੀਂ ਹੁੰਦੇ, ਠੀਕ ਹੈ। ਹੁਣ ਇਹ ਕੱਲ੍ਹ ਨੂੰ ਸਰਦਾਰ ਹਰਦੀਪ ਸਿੰਘ ਡਿੰਪੀ ਢਿੱਲੋਂ ਕੋਲੇ ਜਾਣਗੇ, ਠੀਕ ਹੈ, ਅਤੇ ਉਹ ਉਹਨਾਂ ਤੋਂ ਮਸਲੇ ਹੱਲ ਕਰਵਾਵਾਂਗੇ ਅਤੇ ਪਿੰਡ ਦੇ ਅਗਾਂਹ ਵੀ ਰੁਝੇਵੇਂ ਜਿਹੜੇ ਚੱਲ ਰਹੇ ਆ, ਠੀਕ ਹੈ, ਕੰਮ ਵਾਧੂ ਆ, ਉਹਨਾਂ ਕਰਕੇ, ਠੀਕ ਹੈ, ਵੀ ਗੱਲਬਾਤ ਕਰਾਂਗੇ ਸਰਦਾਰ ਡਿੰਪੀ ਢਿੱਲੋਂ ਜੀ ਨਾਲ।
ਜਾਵਾਂਗੇ ਅਸੀਂ ਤਾਂ
ਨਹੀਂ, ਸਾਨੂੰ ਤਾਂ ਹੁਣ ਅਸੀਂ ਸਰਪੰਚ ਕੋਲੇ ਗਏ ਤਾਂ ਉਹ ਸਾਡੇ ਵੀ ਤੁਸੀਂ ਥਾਣੇ ਦਿਓ ਰਿਪੋਰਟ, ਤੇ ਵੀ ਹੁਣ ਬੁੜੀਆਂ ਅਸੀਂ ਕਿੱਥੇ ਥਾਣੇ ਜਾਂਦੇ ਫਿਰਦੇ?
ਥਾਣੇ ਜਾਵਾਂ, ਥਾਣੇ ਵਾਲੇ
ਅੱਛਾ, ਨਹੀਂ ਸਰਪੰਚ ਦਾ ਥਾਣੇ ਜਾਣ ਹੀ ਨਹੀਂ ਦਿੰਦਾ ਹੁੰਦਾ, ਮਸਲਾ ਤਾਂ ਇੱਥੇ ਨੇ।
ਸਾਡੇ ਤਾਂ ਕਦੇ ਬੰਦੇ ਵੀ ਨਹੀਂ ਥਾਣਿਆਂ 'ਚ ਗਏ ਤੇ ਅਸੀਂ ਕਿਵੇਂ ਜਾਈਏ? ਹਾਂਜੀ, ਤੇ ਸਾਡੇ ਭਾਜੀ ਮੈਂਬਰ ਰਹੇ ਵੀ ਪਤਾ ਤੇ ਸਰਪੰਚ ਸਰਪੰਚ ਵਾਲੇ ਕੰਮ ਵੀ ਸਾਡੇ ਪਾਪਾ ਜੀ ਕਰਦੇ ਰਹੇ, ਮੈਂਬਰ ਵੀ ਇੱਕ ਨਿਬੇੜਦਾ ਸੀਗਾ ਤੇ ਇੱਥੇ ਸਰਪੰਚ ਵੀ ਨਹੀਂ ਨਿਬੇੜ ਸਕਦਾ।
ਹਾਂ,
ਸਾਡੇ ਸਾਡੇ ਪਾਪਾ ਜੀ ਨੇ ਇੰਨੇ ਕੰਮ ਨਿਬੇੜੇ ਆ ਤੇ ਪਰ ਸਾਡਾ ਇੱਕ ਵੀ ਨਹੀਂ ਕਿਸੇ ਨੇ ਸੁਣੀ ਗੀ।
ਸਹੀ ਗੱਲ ਆ।
ਸਾਰੇ ਸਾਰੇ ਪਿੰਡ ਦੇ ਸਵਾਰੇ ਆ, ਸਾਡਾ ਇੱਕ ਕੰਮ ਨਹੀਂ ਸਵਾਰ ਸਕੇ।
ਆਂਦੇ ਅਸੀਂ ਕਿਹੜਾ ਲੋਕਾਂ ਦੇ ਕੰਮਾਂ ਨੂੰ ਬਣੇ ਹੈਗੇ, ਅਸੀਂ ਤਾਂ ਬਣ ਕੇ ਵਿਖਾਇਆ। ਸਾਨੂੰ ਸਮਝ ਜਵਾਬ ਦਿੰਦੇ ਨੇ, ਜਾ ਜਾ ਕੇ ਥੱਕ ਗਏ।
ਅੱਛਾ, ਵੀ ਅਸੀਂ ਤਾਂ ਸਰਪੰਚ ਬਣ ਕੇ ਵਿਖਾਇਆ, ਲੋਕਾਂ ਦੇ ਕੰਮਾਂ ਨੂੰ ਨਹੀਂ ਬਣੇ।
ਵਿਖਾਇਆ ਲੋਕਾਂ ਨੂੰ, ਸਾਨੂੰ ਕੰਮਾਂ ਨੂੰ ਜਿੱਥੇ ਮਰਜ਼ੀ ਕਰਾਓ।
ਅੱਛਾ,
ਤੇ ਅਸੀਂ ਕਿੱਧਰ ਜਾਈਏ ਹੁਣ, ਕਿੱਥੋਂ ਜਾਈਏ ਅਸੀਂ?
ਠੀਕ ਹੈ, ਇਹ
ਇਹਨਾਂ ਦਾ ਥਾਣੇ ਜਾਣ ਦਾ ਮਤਲਬ ਹੀ ਨਹੀਂ ਕੋਈ ਹੁੰਦਾ ਹੈਗਾ, ਥਾਣੇ ਕਿਵੇਂ ਜਾਣ?
ਹਾਂ, ਥਾਣੇ ਵਾਲੇ ਕਿਹੜਾ ਕਹਾਂ ਗੱਲ ਸੁਣਦਾ
ਸਰਪੰਚਾਂ ਦੀ ਬੋਲੀ ਹੈ ਜੀ ਇਹ, ਠੀਕ ਹੈ। ਤੇ ਬਾਕੀ ਆਪਾਂ ਠੀਕ ਹੈ, ਚਲੋ ਗਾਂਹ ਅੱਗੇ ਗੱਲਬਾਤ ਫੇਰ ਕਰਾਂਗੇ।
ਬਾਕੀ ਜਿਹੜੀ ਮੇਰੇ ਤੋਂ ਲਿਖਤ ਕਰਾ ਕੀਤੀ ਸੀ ਇਹਨਾਂ ਨੇ ਅੱਜ ਤੱਕ, ਮੈਨੂੰ ਆਂਹਦੇ ਸੀ ਉਹਦੇ ਤੈਨੂੰ ਲਿਖ- ਲਿਖਤ ਘਰੇ ਪਹੁੰਚਾ ਦਿਆਂਗੇ, ਵੀ ਅਸੀਂ ਲਿਖਤ ਤੇ ਘਰੇ ਪਹੁੰਚਾ ਦਾਂਗੇ, ਜਾਂ ਆਂਹਦੇ ਸੀਗੇ ਅਸੀਂ ਤੈਨੂੰ WhatsApp ਕਰ ਦਾਂਗੇ, ਨਾ ਕਿਸੇ
ਦੇਖ ਵੀ ਪਾਣੇ ਮੈਂ ਵੀ ਦੁਖੀ ਆ, ਮੈਂ ਕਿਹੜਾ ਸੁੱਖੀ ਆ।
ਹੈ
ਨੇ WhatsApp ਕੀਤੀ ਨਾ ਕਰੇ
ਠੀਕ ਹੈ।
ਅਸੀਂ ਦੋ ਹਜ਼ਾਰ ਲੈਣਾ ਤਾਂ ਵੀ ਤੇ ਇਹਨਾਂ ਨੂੰ ਪਾਣਾ ਮੈਂ ਕਿਹੜਾ।
ਤੇ ਲਿਖਤ ਵੀ ਨਹੀਂ ਮੈਨੂੰ ਪਹੁੰਚਾਈ ਇਹਨਾਂ ਨੇ।